ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ ਅਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਉਹਨਾਂ ਦਾ ਵੀ ਭਲਾ ਹੋ ਸਕੇ। ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਮੇਰੇ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਗੁਰਤਾ ਗੱਦੀ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਆਪਾਂ ਕੁਝ ਦਿਨ ਪਹਿਲਾਂ ਇੱਕ ਵੀਡੀਓ ਅਪਲੋਡ ਕੀਤੀ ਸੀ ਜਿਹਦੇ ਵਿੱਚ ਸਭ ਸੰਗਤਾਂ ਦੇ ਅੱਗੇ ਬੇਨਤੀਆਂ ਲਾਈਆਂ ਸੀ। ਪਾਤਸ਼ਾਹ ਜੀ ਦੇ ਗੁਰਤਾ ਗੱਦੀ ਦਿਵਸ ਨੂੰ ਮੁੱਖ ਰੱਖਦਿਆਂ ਹੋਇਆਂ ਜਪਜੀ ਸਾਹਿਬ ਜੀ ਦੇ ਪਾਠ ਕਰਨੇ ਆ। ਤਾਂ ਬਹੁਤ ਸਾਰੀਆਂ ਸੰਗਤਾਂ ਨੇ ਬੜੇ ਹੀ ਪਿਆਰ ਦੇ ਨਾਲ, ਸਹਿਜ ਦੇ ਨਾਲ ਜਪਜੀ ਸਾਹਿਬ ਜੀ ਦੀ ਬਾਣੀ ਦੇ ਪਾਠ ਕੀਤੇ ਨੇ। ਸਤਿਗੁਰ ਸੱਚੇ ਪਾਤਸ਼ਾਹ ਸਭ ਦੀ ਸੇਵਾ ਪ੍ਰਵਾਨ ਕਰਨ, ਸਭ ਦੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ ਅਤੇ ਇਸੇ ਤਰ੍ਹਾਂ ਹੀ ਇਹ ਸੇਵਾ ਕਰਵਾਉਂਦੇ ਰਹਿਣ। ਸੋ ਅੱਜ ਦੀਆਂ ਜੋ ਬੇਨਤੀਆਂ ਨੇ, ਇਹ ਬੇਨਤੀਆਂ ਨੇ ਮੇਰੇ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ, ਜਿਵੇਂ ਕਿ ਆਪਾਂ ਪਹਿਲਾਂ ਪੰਜ ਦਿਨ ਪਾਠ ਕੀਤੇ ਨੇ ਗੁਰੂ ਸਾਹਿਬ ਜੀ ਦੇ ਗੁਰਤਾ ਗੱਦੀ ਦਿਵਸ ਨੂੰ ਮੁੱਖ ਰੱਖਦਿਆਂ ਹੋਇਆਂ, ਤਾਂ ਜਿਨ੍ਹਾਂ ਜਿਨ੍ਹਾਂ ਨੇ ਪਾਠ ਕਰਨੇ ਆਰੰਭ ਕੀਤੇ ਸਨ ਉਹਨਾਂ ਨੇ ਅੱਜ ਪਾਠ ਦੇ ਭੋਗ ਪਾਏ ਨੇ, ਅਰਦਾਸਾਂ ਬੇਨਤੀਆਂ ਕੀਤੀਆਂ ਨੇ। ਤਾਂ ਉਹਨਾਂ ਦੇ ਅੱਗੇ ਬੇਨਤੀ ਆ ਕਿ ਇਹ ਲੜੀ ਆਪਾਂ ਟੁੱਟਣ ਨਹੀਂ ਦੇਣੀ। ਕੱਲ੍ਹ ਤੋਂ ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਲੜੀ ਆਰੰਭ ਕਰ ਦਈਏ। ਇਹ ਲੜੀ ਬਾਈ ਦਿਨ ਲਗਾਤਾਰ ਚੱਲੇ। ਆਪਾਂ ਇਹ ਨਹੀਂ ਕਹਿੰਦੇ ਵੀ ਤੁਸੀਂ ਵੱਧ ਤੋਂ ਵੱਧ ਜਪਜੀ ਸਾਹਿਬ ਜੀ ਦੇ ਪਾਠ ਕਰਿਓ, ਜਿੰਨਾ ਕਰ ਸਕਦੇ ਹੋ ਓਨਾ ਹੀ ਕਰਿਓ। ਬਸ ਸ਼ਰਤ ਇਹ ਆ ਕਿ ਪਿਆਰ ਦੇ ਵਿੱਚ ਭਿੱਜ ਕੇ ਬੜੇ ਹੀ ਸਹਿਜ ਦੇ ਨਾਲ, ਪਿਆਰ ਦੇ ਨਾਲ, ਆਰਾਮ ਦੇ ਨਾਲ, ਸਤਿਕਾਰ ਦੇ ਨਾਲ ਗੁਰਬਾਣੀ ਦਾ ਪਾਠ ਕਰਨਾ, ਕੋਸ਼ਿਸ਼ ਕਰਨੀ ਵੀ ਉਚਾਰਨ ਸ਼ੁੱਧ ਕੀਤਾ ਜਾਵੇ। ਕਿਉਂਕਿ ਆਪਾਂ ਪਿਛਲੀ ਵੀਡੀਓ ਦੇ ਵਿੱਚ ਵੀ ਗੱਲ ਕੀਤੀ ਸੀ ਨਾ ਕਿ ਸਤਿਗੁਰ ਸੱਚੇ ਪਾਤਸ਼ਾਹ ਜਪਜੀ ਸਾਹਿਬ ਜੀ ਦੀ ਬਾਣੀ ਦਾ ਸ਼ੁੱਧ ਉਚਾਰਨ ਕਰਨ ਵਾਲਿਆਂ ਦੇ ਉੱਤੇ ਕਿੰਨਾ ਖੁਸ਼ ਹੁੰਦੇ ਨੇ। ਭਾਈ ਗੋਪਾਲਾ ਜੀ ਨੂੰ ਆਪਣੀ ਗੁਰਤਾ ਗੱਦੀ ਦੇਣ ਨੂੰ ਤਿਆਰ ਹੋ ਗਏ ਸੀ ਨਾ। ਬਸ ਇਸੇ ਤਰ੍ਹਾਂ ਸਤਿਗੁਰ ਸੱਚੇ ਪਾਤਸ਼ਾਹ ਹਰ ਸਿੱਖ ਦੇ ਉੱਤੇ ਮਿਹਰਬਾਨ ਹੁੰਦੇ ਨੇ ਜੋ ਪਿਆਰ ਦੇ ਵਿੱਚ ਭਿੱਜ ਕੇ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦੇ ਨੇ, ਸ਼ੁੱਧ ਉਚਾਰਨ ਕਰਦੇ ਨੇ। ਤਾਂ ਆਪਾਂ ਕੋਸ਼ਿਸ਼ ਇਹ ਕਰਨੀ ਆ ਕਿ ਜੋ ਵੀ ਆਪਣਾ ਅੰਮ੍ਰਿਤ ਵੇਲੇ ਦਾ ਨਿਤਨੇਮ ਆ, ਭਾਵੇਂ ਤੁਸੀਂ ਆਪਣੇ ਦਿਨ ਦੀ ਸ਼ੁਰੂਆਤ ਇੱਕ ਜਪਜੀ ਸਾਹਿਬ ਜੀ ਦੇ ਪਾਠ ਤੋਂ ਕਰਦੇ ਹੋ, ਭਾਵੇਂ ਤੁਸੀਂ ਪੰਜ ਬਾਣੀਆਂ ਦਾ ਨਿਤਨੇਮ ਕਰਦੇ ਹੋ, ਜਾਂ ਤੁਸੀਂ ਮੂਲ ਮੰਤਰ ਜੀ ਦਾ ਜਾਪ ਕਰਦੇ ਹੋ, ਜੋ ਵੀ ਅੰਮ੍ਰਿਤ ਵੇਲੇ ਦਾ ਨੇਮ ਆ, ਉਸ ਤੋਂ ਇਲਾਵਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਆਰੰਭ ਕਰਨਾ ਹੈ। ਜੇ ਇੱਕ ਕਰ ਸਕਦੇ ਹੋ ਇੱਕ ਕਰ ਲਓ, ਜੇ ਦੋ ਕਰ ਸਕਦੇ ਹੋ ਦੋ ਕਰ ਲਓ, ਜੇ ਪੰਜ ਪਾਠ ਰੋਜ਼ਾਨਾ ਦੇ ਕਰ ਸਕਦੇ ਹੋ ਤਾਂ ਪੰਜ ਕਰ ਲਓ। ਇਹ ਤੁਹਾਡੀ ਖੁਸ਼ੀ ਆ, ਤੁਹਾਡੀ ਸ਼ਰਧਾ ਭਾਵਨਾ ਹੈ। ਬਸ ਕਰਨਾ ਪਾਠ ਪਿਆਰ ਦੇ ਨਾਲ, ਸਤਿਕਾਰ ਦੇ ਨਾਲ, ਸਹਿਜ ਦੇ ਨਾਲ ਆ, ਇੱਕ ਮਨ ਇੱਕ ਚਿੱਤ ਹੋ ਕੇ ਆ। ਸਤਿਗੁਰ ਸੱਚੇ ਪਾਤਸ਼ਾਹ ਜੀ ਜਪਜੀ ਸਾਹਿਬ ਜੀ ਦੀ ਬਾਣੀ ਨੂੰ ਅਤੇ ਇਸ ਬਾਣੀ ਦਾ ਪਾਠ ਕਰਨ ਵਾਲਿਆਂ ਨੂੰ ਬਹੁਤ ਪਿਆਰ ਕਰਦੇ ਨੇ, ਤਾਂ ਇਹ ਸਾਡੇ ਲਈ ਬਹੁਤ ਵਧੀਆ ਮੌਕਾ ਹੈ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਬਰਕਤ ਹਾਸਲ ਕਰਨ ਦਾ। ਪਹਿਲਾਂ ਆਪਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਗੁਰਤਾ ਗੱਦੀ ਦਿਵਸ ਨੂੰ ਮੁੱਖ ਰੱਖਦਿਆਂ ਹੋਇਆਂ ਸੇਵਾ ਕੀਤੀ, ਹੁਣ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਅਤੇ ਵਿੱਚ ਦਸ ਜੂਨ ਨੂੰ ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਨ ਆ ਰਿਹਾ ਹੈ। ਤਾਂ ਇਸ ਕਰਕੇ ਨਾ ਇਹ ਲੜੀ ਆਪਾਂ ਟੁੱਟਣ ਨਹੀਂ ਦੇਣੀ ਆ। ਮਹਾਂਪੁਰਖਾਂ ਤੋਂ ਸਿੱਖਿਆ ਹੈ। ਮਹਾਂਪੁਰਖ ਜੀ ਕਹਿੰਦੇ ਜਦੋਂ ਆਪਾਂ ਕੋਈ ਕੰਮ ਆਪਣੇ ਆਪ ਦੇ ਉੱਤੇ ਬੈਨ ਲਗਾ ਕੇ ਕਰਦੇ ਆ, ਜਿਵੇਂ ਹੁਣ ਆਪਾਂ ਲੜੀ ਰੱਖ ਲਈ ਤਾਂ ਬੈਨ ਲੱਗ ਗਿਆ ਨਾ, ਹੁਣ ਆਪਾਂ ਨੂੰ ਪਤਾ ਹੈ ਵੀ ਹੁਣ ਅਰਦਾਸ ਬੇਨਤੀ ਕਰਕੇ ਲੜੀ ਆਰੰਭ ਕੀਤੀ ਆ, ਤਾਂ ਛੇਵੇਂ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਤੱਕ ਆਪਾਂ ਇੰਨੇ ਪਾਠ ਕਰਨੇ ਆ। ਜਿੰਨੇ ਵੀ ਤੁਸੀਂ ਅਰਦਾਸ ਬੇਨਤੀ ਕਰ ਦਓਗੇ ਵੀ ਆਪਾਂ ਰੋਜ਼ ਦਾ ਇੱਕ ਪਾਠ ਕਰਨਾ ਹੈ, ਦੋ ਪਾਠ ਕਰਨੇ ਆ ਜਾਂ ਪੰਜ ਕਰਨੇ ਆ, ਇਹ ਤੁਹਾਡੀ ਇੱਛਾ, ਤੁਹਾਡੇ ਸਮੇਂ ਦੇ ਅਨੁਸਾਰ ਹੀ ਤੁਸੀਂ ਸੈੱਟ ਕਰਨਾ ਹੈ। ਉਸੇ ਹਿਸਾਬ ਦੇ ਨਾਲ ਤੁਸੀਂ ਅਰਦਾਸ ਬੇਨਤੀ ਕਰਨੀ ਆ। ਆਪਣੇ ਹਿਸਾਬ ਦੇ ਨਾਲ ਆਪਣੇ ਆਪ ਦੇ ਉੱਤੇ ਬੈਨ ਲਗਾਉਣਾ ਹੈ ਜਿੰਨਾ ਤੁਸੀਂ ਕਰ ਸਕਦੇ ਹੋ। ਤਾਂ ਜੋ ਵੀ ਤੁਹਾਡੇ ਉੱਤੇ ਤੁਸੀਂ ਬੈਨ ਲਗਾ ਲਿਆ, ਫਿਰ ਬਾਈ ਦਿਨ ਤੁਸੀਂ ਉਸੇ ਸਮੇਂ ਦੇ ਉੱਤੇ ਹਰ ਹਾਲ ਦੇ ਵਿੱਚ ਬੈਠ ਕੇ ਗੁਰਬਾਣੀ ਦਾ ਪਾਠ ਕਰੋਗੇ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ, ਮਿਹਰਾਂ, ਬਰਕਤਾਂ ਪ੍ਰਾਪਤ ਕਰੋਗੇ। ਜਦੋਂ ਆਪਾਂ ਕੰਮ ਖੁੱਲ੍ਹਾ ਛੱਡ ਦਿੰਦੇ ਹਾਂ ਤਾਂ ਕਈ ਵਾਰ ਅਸੀਂ ਅਣਗਹਿਲੀ ਕਰ ਜਾਂਦੇ ਹਾਂ, ਅਸੀਂ ਕਹਿੰਦੇ ਸਮਾਂ ਹੀ ਨਹੀਂ ਮਿਲਿਆ। ਪਰ ਜਦੋਂ ਆਪਣੇ ਆਪ ਦੇ ਉੱਤੇ ਬੈਨ ਲਗਾ ਦਿੱਤਾ ਨਾ, ਤਾਂ ਦੇਖਣਾ ਫਿਰ ਜੋ ਮਰਜ਼ੀ ਹੋ ਜਾਵੇ ਸਮਾਂ ਕੱਢ ਲਵਾਂਗੇ ਅਤੇ ਆਪਣੇ ਹਿਸਾਬ ਦੇ ਨਾਲ ਸਮਾਂ ਸੈੱਟ ਕਰ ਲਓ। ਪਹਿਲੀ ਕੋਸ਼ਿਸ਼ ਤਾਂ ਸਾਡੀ ਇਹ ਹੋਵੇ ਵੀ ਆਪਾਂ ਅੰਮ੍ਰਿਤ ਵੇਲੇ ਦੇ ਨਿਤਨੇਮ ਤੋਂ ਬਾਅਦ ਹੀ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਲਈਏ, ਜੋ ਆਪਾਂ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਲਈ ਕਰਨਾ ਹੈ। ਜੇ ਮੰਨ ਲਓ ਤੁਹਾਡੇ ਕੋਲ ਅੰਮ੍ਰਿਤ ਵੇਲੇ ਦੇ ਵਿੱਚ ਸਮਾਂ ਨਹੀਂ ਬਚਿਆ, ਕਿਉਂਕਿ ਕੁਝ ਭੈਣਾਂ ਬੀਬੀਆਂ ਕਹਿੰਦੀਆਂ ਵੀ ਅਸੀਂ ਤਾਂ ਘਰ ਦੇ ਕੰਮਕਾਰ ਕਰਨੇ ਹੁੰਦੇ ਆ, ਜਾਂ ਜਿਹੜੇ ਨੌਕਰੀ ਪੇਸ਼ਾ ਨੇ ਜਿਨ੍ਹਾਂ ਨੇ ਬਾਹਰ ਜਾ ਕੇ ਕੰਮ ਧੰਦੇ ਕਰਨੇ ਨੇ, ਤਾਂ ਉਹ ਕਹਿੰਦੇ ਆ ਵੀ ਅੰਮ੍ਰਿਤ ਵੇਲੇ ਦੇ ਵਿੱਚ ਨਿਤਨੇਮ ਕਰਨ ਤੋਂ ਬਾਅਦ ਫਿਰ ਸਾਡੇ ਕੋਲ ਐਕਸਟਰਾ ਸਮਾਂ ਨਹੀਂ ਬਚਦਾ। ਤਾਂ ਉਹ ਦਿਨ ਦੇ ਵਿੱਚ ਆਪਣੇ ਹਿਸਾਬ ਦੇ ਨਾਲ ਜਿਹੜਾ ਮਰਜ਼ੀ ਸਮਾਂ ਸੈੱਟ ਕਰ ਲਓ, ਦੁਪਹਿਰ ਦਾ, ਸ਼ਾਮ ਦਾ, ਰਾਤ ਦਾ, ਇਹ ਚੌਵੀ ਘੰਟਿਆਂ ਦੇ ਵਿੱਚੋਂ ਜਿਹੜਾ ਸਮਾਂ ਤੁਹਾਨੂੰ ਪਸੰਦ ਆ ਨਾ ਆਪਦੇ ਹਿਸਾਬ ਦੇ ਨਾਲ ਸੈੱਟ ਕਰ ਲਿਓ ਜੀ। ਬਾਕੀ ਹੁਣ ਸਾਰੇ ਸਕੂਲਾਂ ਦੇ ਵਿੱਚ ਤਾਂ ਛੁੱਟੀਆਂ ਚੱਲ ਰਹੀਆਂ ਨੇ, ਬੱਚੇ ਵੀ ਸਾਡੇ ਘਰ ਦੇ ਵਿੱਚ ਨੇ। ਬੜਾ ਵਧੀਆ ਹੋਵੇਗਾ ਜੇਕਰ ਆਪਾਂ ਆਪਣੇ ਬੱਚਿਆਂ ਨੂੰ ਵੀ ਕੋਲ ਬਿਠਾ ਕੇ ਗੁਰਬਾਣੀ ਦਾ ਪਾਠ ਕਰਨ ਲਾਈਏ। ਜਿਹੜੇ ਬੱਚੇ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਸਕਦੇ ਆ, ਉਹਨਾਂ ਨੂੰ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਵਾਓ। ਜੇ ਬੱਚੇ ਛੋਟੇ ਆ ਨਾ, ਉਹਨਾਂ ਤੋਂ ਮੰਤਰ, ਮੂਲ ਮੰਤਰ ਜਾਪ ਜਿੰਨਾ ਕੁ ਕਰ ਸਕਦੇ ਆ, ਉਸ ਹਿਸਾਬ ਦੇ ਨਾਲ ਉਹਨਾਂ ਦੇ ਉੱਤੇ ਵੀ ਬੈਨ ਲਗਾ ਦਿਓ। ਸੱਚ ਕਰਕੇ ਜਾਣਿਓ ਜੇ ਜੇਕਰ ਇਹ ਇੱਕੀ ਬਾਈ ਦਿਨ ਦਾ ਬੈਨ ਲਗਾ ਦਿੱਤਾ ਬੱਚੇ ਦੇ ਉੱਤੇ, ਬੱਚੇ ਤੋਂ ਗੁਰਬਾਣੀ ਦਾ ਪਾਠ ਕਰਵਾ ਲਿਆ, ਸ਼ਬਦ ਜਾਪ ਕਰਵਾ ਲਿਆ, ਤਾਂ ਇਹ ਜੂਨ ਦਾ ਮਹੀਨਾ ਤੁਹਾਡੇ ਬੱਚੇ ਦੀ ਜ਼ਿੰਦਗੀ ਦਾ ਸਭ ਤੋਂ ਸੋਹਣਾ ਮਹੀਨਾ ਸਾਬਤ ਹੋਵੇਗਾ। ਤੁਹਾਡੇ ਬੱਚੇ ਦੀ ਜ਼ਿੰਦਗੀ ਬਦਲ ਜਾਵੇਗੀ। ਬੱਚਿਆਂ ਨੂੰ ਵੀ ਗੁਰੂ ਦੇ ਨਾਲ, ਗੁਰਬਾਣੀ ਦੇ ਨਾਲ ਜੋੜਨਾ ਹੈ, ਕਿਉਂਕਿ ਆਉਣ ਵਾਲਾ ਜਿਹੜਾ ਸਮਾਂ ਹੈ ਨਾ, ਇਹ ਬਹੁਤ ਖਤਰਨਾਕ ਆ। ਕਲਯੁਗ ਨੇ ਤਾਂ ਆਪਣਾ ਮੂੰਹ ਅੱਡਿਆ ਹੋਇਆ ਏ। ਕਲਯੁਗ ਤਾਂ ਮੌਕੇ ਦੀ ਭਾਲ ਦੇ ਵਿੱਚ ਰਹਿੰਦਾ ਵੀ ਕਦੋਂ ਅਸੀਂ ਉਹਦੇ ਕਾਬੂ ਆਈਏ, ਪਰ ਆਪਾਂ ਕਲਯੁਗ ਦੇ ਪ੍ਰਭਾਵ ਤੋਂ ਬਚਣਾ ਹੈ। ਕਲਯੁਗ ਨੇ ਤਾਂ ਚਾਰ ਚੁਫੇਰੇ ਆਪਣੇ ਲਈ ਜਾਲ ਵਿਛਾਏ ਹੋਏ ਨੇ। ਆਪਣੀਆਂ ਇਹਨਾਂ ਅੱਖਾਂ ਨੂੰ ਕਿੰਨੇ ਤਰ੍ਹਾਂ ਦੇ ਚਸਕੇ ਪੈ ਗਏ ਨੇ। ਜਿਹੜੇ ਕਹਿ ਦਿੰਦੇ ਵੀ ਸਾਨੂੰ ਗੁਰਬਾਣੀ ਦਾ ਪਾਠ ਕਰਨ ਨੂੰ ਸਮਾਂ ਹੀ ਨਹੀਂ ਮਿਲਦਾ, ਉਹ ਵੀ ਨਾਟਕ, ਫਿਲਮਾਂ, ਇੱਧਰ ਉੱਧਰ ਦੀਆਂ ਚੀਜ਼ਾਂ ਦੇਖਣ ਦੇ ਲਈ ਸਮਾਂ ਕੱਢ ਲੈਂਦੇ ਨੇ। ਸੋ ਕਲਯੁਗ ਦੇ ਪ੍ਰਭਾਵ ਤੋਂ ਬਚਣਾ ਹੈ ਅਤੇ ਕਲਯੁਗ ਦੇ ਪ੍ਰਭਾਵ ਤੋਂ ਬਚਾ ਸਕਦੀ ਹੈ ਗੁਰਬਾਣੀ, ਸਾਡੇ ਗੁਰੂ ਦਾ ਗਿਆਨ। ਤਾਂ ਬਸ ਕੋਸ਼ਿਸ਼ ਕਰੋ ਕਿ ਆਪ ਵੀ ਪਾਠ ਕਰਨਾ ਹੈ ਅਤੇ ਬੱਚਿਆਂ ਤੋਂ ਵੀ ਕਰਵਾਉਣਾ ਹੈ। ਰੋਜ਼-ਰੋਜ਼ ਅੰਮ੍ਰਿਤ ਵੇਲੇ ਉੱਠਣਾ ਹੈ ਅਤੇ ਇਹ ਜਿਹੜੇ ਇੱਕੀ ਬਾਈ ਦਿਨ ਨੇ ਨਾ ਜੂਨ ਮਹੀਨੇ ਦੇ, ਇਹਦੇ ਵਿੱਚ ਆਪਣੇ ਬੱਚਿਆਂ ਤੋਂ ਗੁਰਬਾਣੀ ਦਾ ਪਾਠ ਜ਼ਰੂਰ ਕਰਵਾਉਣਾ ਹੈ। ਭਾਵੇਂ ਦੁਪਹਿਰ ਵੇਲੇ ਕਰਾ ਲਓ, ਸ਼ਾਮ ਵੇਲੇ ਕਰਾ ਲਓ, ਅਤੇ ਕੋਸ਼ਿਸ਼ ਕਰੋ ਕਿ ਬੱਚਿਆਂ ਨੂੰ ਅੰਮ੍ਰਿਤ ਵੇਲੇ ਉਠਾਈਏ, ਕਿਉਂਕਿ ਜਦੋਂ ਸਕੂਲ ਜਾਂਦੇ ਨੇ ਉਦੋਂ ਤਾਂ ਸਾਡੇ ਬੱਚਿਆਂ ਨੂੰ ਸਾਨੂੰ ਪੰਜ ਤੋਂ ਛੇ ਦੇ ਵਿਚਕਾਰ ਉਠਾਉਣਾ ਪੈਂਦਾ, ਤਾਂ ਹੀ ਸਮੇਂ ਸਿਰ ਤਿਆਰ ਹੋ ਕੇ ਸਕੂਲ ਜਾ ਪਾਉਂਦੇ ਆ। ਕਈ ਵਾਰ ਕੀ ਹੁੰਦਾ ਏ ਕਿ ਜੂਨ ਮਹੀਨੇ ਦੀਆਂ ਛੁੱਟੀਆਂ ਦੇ ਵਿੱਚ ਬੱਚਿਆਂ ਦਾ ਅੰਮ੍ਰਿਤ ਵੇਲਾ ਤਾਂ ਟੁੱਟਣਾ ਹੀ ਆ, ਮਾਵਾਂ ਦਾ ਵੀ ਟੁੱਟ ਜਾਂਦਾ ਏ। ਮਾਵਾਂ ਵੀ ਕਹਿੰਦੀਆਂ ਵੀ ਚਲੋ ਬੱਚੇ ਨੇ ਕਿਹੜਾ ਸਕੂਲ ਜਾਣਾ ਏ, ਤਾਂ ਕੋਈ ਗੱਲ ਨਹੀਂ, ਲੇਟ ਉੱਠ ਪਵਾਂਗੇ। ਤਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਮਹਾਂਪੁਰਖ ਜੀ ਕਹਿੰਦੇ ਹੁੰਦੇ ਨੇ ਵੀ ਕਈ ਵਾਰ ਇੱਕ ਦਿਨ ਦਾ ਅੰਮ੍ਰਿਤ ਵੇਲਾ ਟੁੱਟਿਆ, ਕਈ ਕਈ ਦਿਨ, ਮਹੀਨੇ, ਸਾਲਾਂ ਸਾਲ ਰਾਸ ਨਹੀਂ ਆਉਂਦਾ। ਤਾਂ ਇਹ ਗਲਤੀ ਨਹੀਂ ਕਰਨੀ। ਜੇਕਰ ਪਹਿਲਾਂ ਤੁਸੀਂ ਅੰਮ੍ਰਿਤ ਵੇਲੇ ਉੱਠ ਰਹੇ ਹੋ ਨਾ, ਤਾਂ ਜੂਨ ਦੇ ਮਹੀਨੇ ਦੇ ਵਿੱਚ ਵੀ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਗੁਰਬਾਣੀ ਦਾ ਪਾਠ ਕਰਨਾ ਹੈ। ਜੇ ਤੁਹਾਡਾ ਦਿਲ ਕਰਦਾ ਹੈ ਸੌਣ ਨੂੰ, ਬਾਅਦ ਵਿੱਚ ਸੌਂ ਜਾਣਾ, ਪਰ ਅੰਮ੍ਰਿਤ ਵੇਲੇ ਦਾ ਕੀਮਤੀ ਵੇਲਾ ਇਹਨਾਂ ਛੁੱਟੀਆਂ ਦੇ ਵਿੱਚ ਗਵਾ ਨਾ ਬੈਠਣਾ। ਇਹ ਨਹੀਂ ਤਾਂ ਸਾਰੇ ਸਾਲ ਦਾ ਸਭ ਤੋਂ ਵੱਡਾ ਘਾਟਾ ਹੋਵੇਗਾ ਅਤੇ ਇਹ ਘਾਟਾ ਕਈ ਵਾਰ ਜ਼ਿੰਦਗੀ ਭਰ ਦਾ ਘਾਟਾ ਵੀ ਬਣ ਸਕਦਾ ਹੈ। ਤਾਂ ਇਹ ਘਾਟਾ ਨਹੀਂ ਪਵਾਉਣਾ। ਆਪਾਂ ਤਾਂ ਨਫੇ ਦੀ ਗੱਲ ਕਰਨੀ ਆ, ਆਪਾਂ ਤਾਂ ਹੋਰ ਵਾਧੇ ਦੀ ਗੱਲ ਕਰਨੀ ਆ ਵੀ ਸਾਡੀ ਨਾਮ ਦੀ ਕਮਾਈ ਦੇ ਵਿੱਚ ਵਾਧਾ ਕਿੰਜ ਹੋਵੇ। ਤਾਂ ਇਹ ਜੂਨ ਦਾ ਮਹੀਨਾ ਸਭ ਤੋਂ ਬੈਸਟ ਮਹੀਨਾ ਹੈ। ਇਹਦੇ ਵਿੱਚ ਆਪਾਂ ਵੱਧ ਤੋਂ ਵੱਧ ਨਾਮ ਦੀ ਕਮਾਈ ਕਰ ਸਕਦੇ ਹਾਂ ਅਤੇ ਹੁਣ ਤਾਂ ਮੌਕਾ ਵੀ ਆ। ਪਹਿਲਾਂ ਪੰਜਵੇਂ ਪਾਤਸ਼ਾਹ ਜੀ ਦਾ ਸ਼ਹੀਦੀ ਦਿਨ ਆ, ਸ਼ਹੀਦੀ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ ਬਾਣੀ ਦੇ ਪਾਠ ਕਰਨੇ ਸ਼ੁਰੂ ਕਰ ਦਈਏ। ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਜੇ ਗੁਰਬਾਣੀ ਦਾ ਪਾਠ ਕਰਨਾ ਹੋਵੇ ਤਾਂ ਫਿਰ ਤਾਂ ਆਪਾਂ ਨੂੰ ਬਹਾਨੇ ਬਹੁਤ ਲੱਭ ਜਾਂਦੇ ਨੇ। ਅਤੇ ਮਹਾਂਪੁਰਖ ਜੀ ਕਹਿੰਦੇ ਆਪਣੇ ਆਪ ਦੇ ਉੱਤੇ ਨਾ ਬੈਣ ਲਗਾ ਕੇ ਰੱਖਿਆ ਕਰੋ, ਕਿਉਂਕਿ ਬੈਣ ਲੱਗਿਆ ਹੋਵੇ ਤਾਂ ਆਪਾਂ ਸਹੀ ਰਹਿੰਦੇ ਹਾਂ, ਕਲਯੁਗ ਦੇ ਪ੍ਰਭਾਵ ਤੋਂ ਬਚੇ ਰਹਿੰਦੇ ਹਾਂ, ਨਹੀਂ ਤਾਂ ਇਹ ਕਲਯੁਗ ਆਪਣੇ ਤੇ ਪ੍ਰਭਾਵ ਪਾ ਜਾਂਦਾ ਏ। ਅੰਮ੍ਰਿਤ ਵੇਲੇ ਦੇ ਵਿੱਚ ਨਾ ਐਸੀ ਆਲਸ ਦੀ ਚਾਦਰ ਸੁੱਟਦਾ ਏ ਵੀ ਨਹੀਂ ਉੱਠਿਆ ਜਾਂਦਾ, ਪਰ ਜਦੋਂ ਬੈਣ ਲੱਗਿਆ ਹੋਇਆ ਤਾਂ ਫਿਰ ਸਤਿਗੁਰ ਸੱਚੇ ਪਾਤਸ਼ਾਹ ਨੇ ਉਠਾ ਲੈਣਾ ਏ। ਜਿਵੇਂ ਹੁਣ ਆਪਾਂ ਕਿਤੇ ਜਾਣਾ ਹੋਵੇ, ਪਤਾ ਹੈ ਕਿ ਭਾਈ ਇੰਨੇ ਵਜੇ ਸਾਡੀ ਬੱਸ, ਟ੍ਰੇਨ, ਫਲਾਈਟ ਚੱਲ ਪੈਣੀ ਆ, ਤਾਂ ਅਸੀਂ ਉਸ ਸਮੇਂ ਤੇ ਪਹੁੰਚ ਜਾਂਦੇ ਹਾਂ। ਉਸੇ ਤਰ੍ਹਾਂ ਜਦੋਂ ਆਪਾਂ ਬੈਣ ਲਗਾਇਆ ਹੋਵੇਗਾ, ਅਰਦਾਸ ਬੇਨਤੀ ਕੀਤੀ ਹੋਵੇਗੀ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ, ਅਸੀਂ ਆਪ ਜੀ ਦੇ ਪਿਆਰ ਦੇ ਵਿੱਚ ਇੰਨੇ ਵਜੇ ਗੁਰਬਾਣੀ ਦਾ ਪਾਠ ਕਰਨਾ ਹੈ, ਇੰਨੇ ਪਾਠ ਕਰਨੇ ਆ, ਇੱਕ ਕਰਨਾ, ਦੋ, ਪੰਜ, ਤੁਹਾਡੇ ਆਪਣੇ ਸਮੇਂ ਦੇ ਮੁਤਾਬਕ, ਆਪਣੀ ਸ਼ਰਧਾ ਪਿਆਰ ਦੇ ਮੁਤਾਬਕ। ਤਾਂ ਜਦੋਂ ਆਪਾਂ ਅਰਦਾਸ ਬੇਨਤੀ ਕਰ ਦੇਵਾਂਗੇ ਨਾ, ਫਿਰ ਸਮਾਂ ਸਾਨੂੰ ਕੱਢਣਾ ਪੈਣਾ ਹੈ ਤੇ ਤੇ ਸਮਾਂ ਨਿਕਲ ਵੀ ਆਵੇਗਾ। ਬਸ ਇਹ ਅਰਦਾਸ ਬੇਨਤੀ ਕੱਲ੍ਹ ਤੋਂ ਹੀ ਕਰ ਦਈਏ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਸਾਡੀ ਝੋਲੀ ਦੇ ਵਿੱਚ ਵੀ ਜ਼ਰੂਰ ਪੈਣਗੀਆਂ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਬਹੁਤ ਦਿਆਲੂ ਨੇ, ਬੜੇ ਕਿਰਪਾਲੂ ਨੇ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਕਿ ਉਹ ਜਪਜੀ ਸਾਹਿਬ ਜੀ ਦੀ ਬਾਣੀ ਨੂੰ ਅਤੇ ਇਸ ਬਾਣੀ ਦਾ ਪਾਠ ਕਰਨ ਵਾਲਿਆਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ, ਤਾਂ ਇਹ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਪਿਆਰ ਹਾਸਲ ਕਰਨ ਦਾ ਮੌਕਾ ਏ। ਇਹ ਮੌਕਾ ਹੱਥੋਂ ਨਾ ਗਵਾਈਏ। ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਵਾਲੇ ਦਿਨ ਆਪਾਂ ਗੁਰੂ ਘਰੇ ਜਾਣਾ ਏ ਨਾ, ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਆਉਣੇ ਆ। ਤਾਂ ਕਈਆਂ ਨੇ ਹੁਣ ਤੋਂ ਹੀ ਮਨ ਦੇ ਵਿੱਚ ਸੋਚਿਆ ਹੋਵੇਗਾ ਵੀ ਆਪਾਂ ਲੰਗਰਾਂ ਦੇ ਵਿੱਚ ਸੇਵਾ ਕਰਨੀ ਆ ਜਾਂ ਗੁਰੂ ਘਰ ਆ ਭੇਟਾ ਲੈ ਕੇ ਜਾਵਾਂਗੇ। ਜੋ ਤੁਹਾਡਾ ਮਨ ਕਰਦਾ ਏ, ਜਿਹੜੀ ਭੇਟਾ ਲੈ ਕੇ ਜਾਣਾ ਚਾਹੁੰਦੇ ਆ ਲੈ ਜਾਇਓ। ਨਾਲ ਜਪਜੀ ਸਾਹਿਬ ਜੀ ਦੀ ਬਾਣੀ ਦੀ ਭੇਟਾ ਜ਼ਰੂਰ ਲੈ ਕੇ ਜਾਣੀ ਆ। ਭਾਵੇਂ ਅੰਮ੍ਰਿਤ ਵੇਲੇ ਦੇ ਨੇਮ ਤੋਂ ਇਲਾਵਾ ਇੱਕੀ ਜਪਜੀ ਸਾਹਿਬ ਜੀ ਦੇ ਪਾਠ ਦੀ ਭੇਟਾ ਲੈ ਜਾਇਓ, ਭਾਵੇਂ ਬਿਆਲੀ ਪਾਠ ਦੀ ਭੇਟਾ ਲੈ ਜਾਇਓ। ਬਸ ਗੁਰਬਾਣੀ ਦਾ ਪਾਠ ਕੱਲ੍ਹ ਤੋਂ ਕਰਨਾ ਸ਼ੁਰੂ ਕਰੀਏ। ਅਤੇ ਜਿਹੜੇ ਭੈਣ ਭਰਾ ਕੱਲ੍ਹ ਤੋਂ ਸ਼ੁਰੂਆਤ ਕਰਨਗੇ, ਭਾਵ ਕਿ ਜਿਨ੍ਹਾਂ ਦਾ ਅਜੇ ਤੱਕ ਅੰਮ੍ਰਿਤ ਵੇਲਾ ਪੱਕਾ ਨਹੀਂ ਆ, ਪਹਿਲਾਂ ਕਦੇ ਗੁਰਬਾਣੀ ਦਾ ਪਾਠ ਨਹੀਂ ਕੀਤਾ, ਸੱਚ ਕਰਕੇ ਜਾਣਿਓ ਤੁਸੀਂ ਇੱਕੀ ਬਾਈ ਦਿਨ ਦਾ ਬੈਣ ਆਪਣੇ ਆਪ ਤੋਂ ਲਗਾ ਲਓ, ਨੇਮ ਦੇ ਨਾਲ ਪਾਠ ਕਰਨਾ ਸ਼ੁਰੂ ਕਰ ਦਿਓ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਹ ਰੋਜ਼ ਦਾ ਅੰਮ੍ਰਿਤ ਵੇਲਾ, ਰੋਜ਼ ਦੀ ਇਹ ਸੇਵਾ ਝੋਲੀ ਦੇ ਵਿੱਚ ਪਾ ਦੇਣੀ ਹੈ, ਕਿਉਂਕਿ ਹੋ ਹੀ ਨਹੀਂ ਸਕਦਾ ਕਿ ਜੇ ਆਪਾਂ ਕੋਈ ਵੀ ਕੰਮ ਲਗਾਤਾਰ ਇੱਕੀ ਦਿਨ ਕਰ ਲਈਏ, ਖਾਸ ਕਰਕੇ ਲਗਾਤਾਰ ਇੱਕੀ ਦਿਨ ਗੁਰਬਾਣੀ ਦਾ ਪਾਠ ਕਰ ਲਈਏ ਜਾਂ ਕਿਸੇ ਸ਼ਬਦ ਦਾ ਜਾਪ ਕਰ ਲਈਏ, ਤਾਂ ਫਿਰ ਅਸੀਂ ਚਾਹ ਕੇ ਵੀ ਗੁਰਬਾਣੀ ਦੇ ਪਾਠ ਤੋਂ ਦੂਰ ਨਹੀਂ ਹੋ ਪਾਵਾਂਗੇ। ਗੁਰੂ ਸਾਹਿਬ ਜੀ ਨੇ ਸਾਨੂੰ ਹੋਣ ਹੀ ਨਹੀਂ ਦੇਣਾ। ਅੰਦਰ ਇੱਕ ਖਿੱਚ ਰਹਿਣੀ ਹੈ, ਤੜਫ ਰਹਿਣੀ ਹੈ ਕਿ ਮੈਂ ਪਾਠ ਨਹੀਂ ਕੀਤਾ। ਫਿਰ ਆਪਣੇ ਆਪ ਸਮੇਂ ਕੱਢ ਲਵਾਂਗੇ, ਆਪਣੇ ਆਪ ਚੌਂਕੜੇ ਵੱਜ ਜਾਣਗੇ। ਸੋ ਸੰਗਤ ਜੀ, ਜੋ ਵੀ ਮੇਰੇ ਭੈਣ ਭਰਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨਾ ਚਾਹੁੰਦੇ ਨੇ, ਕਲਯੁਗ ਦੇ ਪ੍ਰਭਾਵ ਤੋਂ ਬਚਣਾ ਚਾਹੁੰਦੇ ਨੇ, ਆਪਣੇ ਘਰ ਦੀ ਨੈਗੇਟਿਵਿਟੀ ਨੂੰ ਦੂਰ ਕਰਨਾ ਚਾਹੁੰਦੇ ਨੇ, ਉਹ ਭੈਣ ਭਰਾ, ਉਹ ਸੰਗਤਾਂ ਇਸ ਤਰੀਕੇ ਦੇ ਨਾਲ ਆਪਣੇ ਘਰ ਦੇ ਵਿੱਚ ਪਾਠ ਕਰਦੇ ਹੀ ਰਿਹਾ ਕਰੋ। ਇਸ ਤਰ੍ਹਾਂ ਨਾ ਜਦੋਂ ਵੀ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਆਉਂਦੇ ਨੇ, ਗੁਰਤਾ ਗੱਦੀ ਦਿਵਸ ਆਉਂਦਾ ਏ, ਜੋ ਵੀ ਗੁਰਪੁਰਬ ਆਉਂਦੇ ਨੇ ਤਾਂ ਆਪਾਂ ਆਪਣੇ ਘਰ ਵਿੱਚ ਗੁਰਬਾਣੀ ਦੇ ਪਾਠ ਕਰੀਏ, ਆਪਣੇ ਆਪ ਦੇ ਉੱਤੇ ਬੈਨ ਲਗਾ ਕੇ ਗੁਰਬਾਣੀ ਦੇ ਪਾਠ ਕਰੀਏ ਤੇ ਬੱਚਿਆਂ ਉਹਨਾਂ ਤੋਂ ਵੀ ਪਾਠ ਕਰਵਾਈਏ। ਇਸ ਤਰ੍ਹਾਂ ਆਪਣਾ ਹੀ ਭਲਾ ਹੋਵੇਗਾ। ਜਿੰਨਾ ਹੀ ਅਸੀਂ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਨਾਲ ਜੁੜੇ ਰਵਾਂਗੇ, ਓਨਾ ਹੀ ਕਲਯੁਗ ਦੇ ਪ੍ਰਭਾਵ ਤੋਂ ਬਚੇ ਰਵਾਂਗੇ। ਤਾਂ ਬਸ ਜਦੋਂ ਵੀ ਇੱਦਾਂ ਦਾ ਮੌਕਾ ਆਉਂਦਾ ਹੈ ਨਾ, ਅੰਮ੍ਰਿਤ ਵੇਲੇ ਦੇ ਨੇਮ ਤੋਂ ਇਲਾਵਾ ਇਸੇ ਤਰ੍ਹਾਂ ਆਪਾਂ ਆਪਣੇ ਘਰ ਵਿੱਚ ਲੜੀਆਂ ਰੱਖ ਲੈਣੀਆਂ ਨੇ। ਗੁਰੂ ਸਾਹਿਬ ਜੀ ਨੇ ਸਾਨੂੰ ਗੁਰਬਾਣੀ ਦਾ ਪਾਠ ਕਰਨ ਦੇ ਲਈ ਕੋਈ ਵੀ ਪਾਬੰਦੀ ਨਹੀਂ ਲਗਾਈ। ਆਪਾਂ ਕਿਸੇ ਵੀ ਵੇਲੇ ਕੋਈ ਵੀ ਪਾਠ ਕਰ ਸਕਦੇ ਹਾਂ ਆਪਣੇ ਹਿਸਾਬ ਦੇ ਨਾਲ। ਕੋਈ ਇੱਕ ਕਰਨਾ ਚਾਹਵੇ, ਦੋ ਕਰਨੇ ਚਾਹਣ, ਕਰ ਸਕਦੇ ਹਾਂ। ਬਸ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਡੇ ਕੋਲੋਂ ਸਿਰਫ ਅੰਮ੍ਰਿਤ ਵੇਲਾ ਮੰਗਿਆ ਹੈ ਕਿ ਅੰਮ੍ਰਿਤ ਵੇਲਾ ਜ਼ਰੂਰ ਸੰਭਾਲਣਾ ਹੈ। ਉਸ ਤੋਂ ਇਲਾਵਾ ਆਪਾਂ ਦਿਨ ਵਿੱਚ ਜਦੋਂ ਵੀ ਸਮਾਂ ਮਿਲਦਾ ਹੈ, ਉਦੋਂ ਹੀ ਆਪਾਂ ਗੁਰਬਾਣੀ ਦਾ ਪਾਠ ਕਰ ਸਕਦੇ ਹਾਂ। ਜਿਵੇਂ ਭੁੱਖ ਜਦੋਂ ਹੀ ਲੱਗੇ ਤਾਂ ਆਪਾਂ ਜਲਦੀ ਦੇ ਨਾਲ ਪ੍ਰਸ਼ਾਦਾ ਛਕਦੇ ਹਾਂ ਨਾ, ਉਸੇ ਹੀ ਤਰ੍ਹਾਂ ਗੁਰਬਾਣੀ ਦੀ ਭੁੱਖ ਵੀ ਜਦੋਂ ਲੱਗੇ, ਜਦੋਂ ਵੀ ਗੁਰੂ ਸਾਹਿਬ ਜੀ ਨੂੰ ਯਾਦ ਕਰਨ ਦਾ ਮਨ ਕਰੇ, ਉਸੇ ਵੇਲੇ ਚੌਂਕੜਾ ਮਾਰ ਕੇ ਬੈਠ ਜਾਣਾ, ਵਾਹਿਗੁਰੂ ਵਾਹਿਗੁਰੂ ਜਪ ਲਓ, ਮੂਲ ਮੰਤਰ ਜਾਪ ਕਰ ਲਓ, ਗੁਰਬਾਣੀ ਦੇ ਪਾਠ ਕਰ ਲਓ। ਗੁਰਬਾਣੀ ਦੇ ਪਾਠ ਵੀ ਜਿਹੜਾ ਤੁਹਾਡਾ ਦਿਲ ਕਰਦਾ, ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਉਹ ਸ਼ੁਰੂ ਕਰ ਲਓ, ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਉਹ ਕਰ ਲਓ, ਚੌਪਈ ਸਾਹਿਬ ਜੀ ਦੇ ਪਾਠ ਕਰਨੇ ਨੇ ਉਹ ਕਰ ਲਓ। ਕਿਉਂਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਜੋ ਵੀ ਬਾਣੀ ਹੈ ਨਾ, ਸਾਰੀ ਬਾਣੀ ਮਹਾਨ ਆ, ਪਵਿੱਤਰ ਆ, ਸਭ ਵਿੱਚ ਬਰਾਬਰ ਤਾਕਤ ਆ। ਕਿਸੇ ਪ੍ਰਕਾਰ ਦਾ ਕੋਈ ਵਹਿਮ ਭਰਮ ਕਰਕੇ ਪਾਠ ਨਹੀਂ ਕਰਨਾ ਵੀ ਕਿਹੜਾ ਪਾਠ ਕਰਾਂ ਵੱਧ ਫਲ ਮਿਲੇਗਾ, ਕਿਹੜਾ ਕਰਾਂ ਤਾਂ ਘੱਟ ਨਾ ਮਿਲ ਜਾਵੇ। ਗੁਰੂ ਸਾਹਿਬ ਜੀ ਦੀ ਬਾਣੀ ਦਾ ਇੱਕ ਅੱਖਰ, ਇੱਕ ਸ਼ਬਦ ਵੀ ਆਪਾਂ ਸ਼ਰਧਾ ਭਾਵਨਾ ਦੇ ਨਾਲ ਰੋਜ਼-ਰੋਜ਼ ਜਾਪ ਕਰਨਾ ਸ਼ੁਰੂ ਕਰ ਦਈਏ, ਪੜ੍ਹਨਾ ਸ਼ੁਰੂ ਕਰ ਦਈਏ, ਸਾਡਾ ਉਸੇ ਦੇ ਨਾਲ ਹੀ ਭਲਾ ਹੋਣਾ ਸ਼ੁਰੂ ਹੋ ਜਾਣਾ ਹੈ। ਸੋ ਜੇਕਰ ਅੱਜ ਦੀਆਂ ਇਹ ਬੇਨਤੀਆਂ ਤੁਹਾਨੂੰ ਚੰਗੀਆਂ ਲੱਗੀਆਂ ਨੇ ਤਾਂ ਇਹਨਾਂ ਨੂੰ ਪ੍ਰਵਾਨ ਜ਼ਰੂਰ ਕਰਿਓ ਜੀ। ਜੇ ਤੁਸੀਂ ਘਰ ਵਿੱਚ ਨਿਤਨੇਮ ਤੋਂ ਇਲਾਵਾ ਗੁਰਬਾਣੀ ਦੇ ਪਾਠ ਕਰ ਸਕਦੇ ਹੋ ਤਾਂ ਕਰਕੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਜ਼ਰੂਰ ਕਰਨੀਆਂ ਜੀ। ਜੋ ਜੋ ਭੈਣ ਭਰਾ ਇਹ ਪਾਠ ਕਰਨਗੇ ਉਹ ਕਮੈਂਟ ਬਾਕਸ ਦੇ ਵਿੱਚ ਹਾਜ਼ਰੀ ਜ਼ਰੂਰ ਲਗਾਇਓ ਜੀ।